ਹਾਂਜੀ ਦੋਸਤੋ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਨਰੋਲ ਵੀਰੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੇ ਇੱਥੇ ਪਹੁੰਚ ਚੁੱਕੇ ਹੈ। ਮਹਿਲਾ ਪਿੰਡ ਹੈ, ਮਹਿਲਾ ਚੌਂਕ, ਜੋ ਕਿ ਪਾਤੜਾਂ ਦੇ ਨੇੜੇ ਹੈ, ਸੰਗਰੂਰ ਤੋਂ ਪਾਤੜਾਂ ਰੋਡ ਤੇ ਸਥਿਤ ਆ। ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਹੈ। ਚਾਰ ਚੁਫੇਰੇ ਸਿਰਫ ਟਰੈਕਟਰ ਹੀ ਟਰੈਕਟਰ ਤੁਹਾਨੂੰ ਟਰਾਲੇ ਨਜ਼ਰ ਆ ਰਹੀ ਆ। ਕਿਸਾਨਾਂ ਨੇ ਛੇ ਛੇ ਮਹੀਨਿਆਂ ਦੇ ਰਾਸ਼ਨ ਭਰ ਕੇ ਤੇ ਇੱਕ 'ਚ ਗੱਦੇ ਲਾ ਕੇ, ਸਾਰੇ ਏਅਰ ਟਾਈਟ ਕਰਕੇ, ਮੀਂਹ ਕਣੀ ਤੋਂ ਬਚਾਅ ਤੇ ਤਰਪਾਲਾਂ ਪਾ ਕੇ, ਡੀਜ਼ਲ ਤੇ ਰਾਸ਼ਨ ਪਾਣੀ ਨਾਲ ਭਰ ਕੇ ਦਿੱਲੀ ਨੂੰ ਕੂਚ ਕਰਨ ਲਈ ਅਸੀਂ ਚੱਲੇ ਸੀ ਕੱਲ੍ਹ। ਅੱਜ ਜਿਹੜਾ ਰਾਤ ਦਾ ਸਾਡਾ ਸਟੇ ਸੀਗਾ, ਉਹ ਮਹਿਲਾ ਪਿੰਡ ਆ, ਮਹਿਲਾ ਚੌਂਕ, ਉੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੇ ਆ। ਹਰ ਟਰੈਕਟਰ ਦੇ ਮਗਰ ਦੋ ਦੋ ਟਰਾਲੇ ਤੁਸੀਂ ਦੇਖ ਸਕਦੇ ਹੋ ਤੇ ਪਾਣੀ ਵਾਲੀਆਂ ਟੈਂਕੀਆਂ, ਸਾਰਾ ਕੁਛ ਅਰੇਂਜਮੈਂਟ ਕਰਕੇ ਚੱਲੀ ਸੀ ਜਥੇਬੰਦੀ। ਅੱਜ ਸਾਡਾ ਦੂਜਾ ਦਿਨ ਹੈ, ਸਵੇਰ ਦਾ ਟਾਈਮ ਹੈ ਇਹ ਵੀਡੀਓ ਬਣਾਉਣ ਸਮੇਂ, ਤੇ ਹੁਣ ਅਗਲਾ ਪੜਾਅ ਇਹ ਸ਼ੁਰੂ ਹੋਊਗਾ। ਜਥੇਬੰਦੀ ਦੇ ਸੀਨੀਅਰ ਆਗੂ ਮੀਟਿੰਗ ਕਰ ਰਹੇ ਆ ਵੀ ਕਿੱਧਰ ਨੂੰ ਜਾਣਾ, ਕਿਵੇਂ ਜਾਣਾ, ਕਿਹੜਾ ਕਾਫਲਾ ਮੂਹਰੇ ਲੱਗੂ, ਕਿਉਂ ਕਿਵੇਂ ਸਾਰੀ ਰਣਨੀਤੀ ਬਣਾਈ ਜਾਂਦੇ ਆ। ਸੋ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੇ ਆ, ਬੰਦਿਆਂ ਨਾਲ ਭਰੇ ਆ, ਕਿਸਾਨਾਂ ਨਾਲ ਭਰੇ ਆ। ਕਿਸਾਨ ਬਜ਼ਿੱਦ ਹੈ ਕਿ ਕਾਲੇ ਕਾਨੂੰਨ ਰੱਦ ਕਰਾਉਣ ਤਾਈਂ ਅਸੀਂ ਪਿੱਛੇ ਨਹੀਂ ਹਟਣਾ। ਸੋ ਜਿੰਨੇ ਵੀ ਕਿਸਾਨ ਵੀਰ ਆ, ਅਗਰ ਤੁਹਾਡੀ ਇਹਨਾਂ ਨੂੰ ਕਿਸਾਨਾਂ ਦੇ ਸ਼ੇਅਰ ਕਰਨਾ ਚਾਹੁੰਦੇ ਆ, ਸਪੋਰਟ ਕਰਨੇ ਚਾਹੁੰਦੇ ਆ, ਅਗਰ ਤੁਹਾਡੇ ਬਲੱਡ ਦੇ ਵਿੱਚ ਸਰਕੂਲੇਸ਼ਨ ਹੁੰਦਾ ਵੇਖ ਕੇ ਕਿਸਾਨਾਂ ਦਾ ਇਕੱਠ, ਤਾਂ ਸ- ਇਸ ਪੋਸਟ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨੂੰ ਸ਼ੇਅਰ ਹੋਣੇ ਚਾਹੀਦੇ ਆ, ਤਾਂ ਜੋ ਕਿ ਕਿਸਾਨ ਜਿਹੜਾ ਪਿੰਡਾਂ ਦੇ ਵਿੱਚ ਹੋਰ ਬੈਠਾ ਉਹਨਾਂ ਤਾਈਂ ਇਹ ਪਹੁੰਚ ਸਕੇ ਤੇ ਉਹ ਕਿਸਾਨ ਸਾਡੇ ਅ, ਕਾਫਲੇ ਦੇ ਵਿੱਚ ਜੁੜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।